ਹਾਂਜੀ ਦੋਸਤੋ, ਸੋਸ਼ਲ ਮੀਡੀਆ ਤੇ ਕੋਈ ਨਾ ਕੋਈ ਵੀਡੀਓ ਵਾਇਰਲ ਹੁੰਦੀ ਹੀ ਰਹਿੰਦੀ ਹੈ। ਜਦੋਂ ਦਾ ਕਸ਼ਮੀਰ ਪਹਿਲਗਾਮ ਵਿੱਚ ਹਮਲਾ ਹੋਇਆ ਹੈ, ਉਦੋਂ ਤੋਂ ਇਹਨਾਂ ਦੋਹਾਂ ਦੇਸ਼ਾਂ ਵਿਚਕਾਰ ਕਾਫੀ ਜ਼ਿਆਦਾ ਤਣਾਅ ਦਾ ਮਾਹੌਲ ਚੱਲ ਰਿਹਾ ਆ। ਭਾਰਤ ਵੱਲੋਂ ਪਾਕਿਸਤਾਨ ਦਾ ਪਾਣੀ ਅਤੇ ਹੋਰ ਸਮਾਨ ਵਗੈਰਾ ਬੰਦ ਕਰਨ ਦੀ ਗੱਲ ਆਖੀ ਗਈ ਸੀ, ਜਿਸ ਦੇ ਜਵਾਬ ਵਿੱਚ ਪਾਕਿਸਤਾਨ ਦੀਆਂ ਕੁੜੀਆਂ ਆਏ ਦਿਨ ਕੋਈ ਨਾ ਕੋਈ ਵੀਡੀਓ ਸੋਸ਼ਲ ਮੀਡੀਆ ਤੇ ਪਾਉਂਦੀਆਂ ਹੀ ਰਹਿੰਦੀਆਂ ਨੇ। ਇਸ ਮੁੱਦੇ ਉੱਤੇ ਵੀਡੀਓ ਪਾ ਕੇ ਉਹਨਾਂ ਵੱਲੋਂ ਮਜ਼ਾਕ ਵੀ ਬਣਾਇਆ ਜਾਂਦਾ ਆ ਤੇ ਹੁਣ ਆਹ ਦੋ ਕੁੜੀਆਂ ਦੀ ਵੀਡੀਓ ਸੋਸ਼ਲ ਮੀਡੀਆ ਤੇ ਬਹੁਤ ਹੀ ਜ਼ਿਆਦਾ ਵਾਇਰਲ ਹੋ ਰਹੀ ਹੈ। ਵੇਖੋ ਕੀ ਕਹਿ ਰਹੀਆਂ ਨੇ ਇਹ ਕੁੜੀਆਂ।
ਛੀਨੋ।
ਆਹੋ।
ਨੀ ਇੰਡੀਆ ਵਾਲੇ ਭਲਾ ਕੀ ਕਹਿੰਦੇ ਆ?
ਕਹਿੰਦੇ ਤੁਹਾਡੇ ਟਮਾਟਰ ਬੰਦ ਕਰ ਦੇਣੇ।
ਆ ਤੁਸੀਂ ਤਾਂ ਟਮਾਟਰ ਬੰਦ ਕਰੋਗੇ ਹੈ, ਅਸੀਂ ਉਹਦੇ ਵਿੱਚ ਲੀਮੂ ਨਿਚੋੜ ਲਾਂਗੇ, ਕੋਈ ਗੱਲ ਨੀ। ਜੀ ਅਸੀਂ ਗੰਡੇ ਬੰਦ ਕਰ ਦਿੱਤੇ ਨਾ, ਤੇ ਤੁਸੀਂ ਕੀ ਕਰੋਗੇ, ਦੱਸੋ?
Thank you India वालों, पानी बंद करने के लिए। अब फाइनली मुझे रोज रोज बर्तन तो नहीं धोने पड़ते।